ਧਰਮ ਪ੍ਰੇਮੀਓ, ਜੈ ਵਾਲਮੀਕੀ। ਅੱਜ ਬੜੀ ਖੁਸ਼ੀ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੇਸ਼ਟ ਰਾਜਕੁਮਾਰ ਜੀ ਗਿੱਲ ਸਾਹਿਬ, ਪੰਜਾਬ ਜੀ, ਬੋਬੀ ਜੀ ਔਰ ਸਾਡੇ ਜ਼ਿਲ੍ਹਾ ਸੰਯੋਜਕ ਦੀਪਕ ਸੱਭਰਵਾਲ ਸਾਹਿਬ, ਔਰ ਇਹਨਾਂ ਨੇ ਇੱਕ ਬੜੀ ਅੱਛੀ ਸਿਲੈਕਸ਼ਨ ਕਹਿ ਸਕਦਾ ਮੈਂ, ਬੜੀ ਮਿਹਨਤ ਕੀਤੀ ਆ। ਔਰ ਸਲੀਮ ਗਿੱਲ ਜੀ, ਜੋ ਕਿ ਅੰਮ੍ਰਿਤਸਰ ਨਾਲ ਹੀ ਸੰਬੰਧਿਤ ਨੇ, ਇਹਨਾਂ ਨੂੰ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਸ਼ਹਿਰ ਦਾ ਜਿਹੜਾ ਅਧਿਅਕਸ਼ ਜਿਹੜਾ ਵਾ, ਸ਼ਹਿਰੀ ਪ੍ਰਧਾਨ ਜਿਹੜਾ ਅਧਿਅਕਸ਼ ਜਿਹੜਾ ਇਹਨਾਂ ਨੂੰ ਬਣਾਇਆ ਜਾ ਰਿਹਾ ਵਾ, ਤਾਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਇਸ ਤੋਂ ਪਹਿਲਾਂ ਜ਼ਿਲ੍ਹਾ ਸੰਯੋਜਕ ਦੀਪਕ ਜੀ ਨੂੰ ਮੈਂ ਖੁਦ ਜਾ ਕੇ ਅੰਮ੍ਰਿਤਸਰ ਲਾ ਕੇ ਆਇਆ ਸੀ। ਤਾਂ ਅੱਜ ਮੈਂ ਕਹਿ ਸਕਦਾ ਕਿ ਲੁਧਿ- ਅਹ ਅੰਮ੍ਰਿਤਸਰ ਦੀ ਇੱਕ ਨਈ ਜਿਹੜੀ ਪ੍ਰਾਇਮਰੀ ਜਿਸ ਦੀ ਸ਼ੁਰੂਆਤ ਆ, ਉਹ ਹੋ ਚੁੱਕੀ ਹੈ, ਕਿਉਂਕਿ ਦੋ ਨਿਯੁਕਤੀਆਂ ਜਿਹੜੀਆਂ ਵਾ ਉਹ ਸਭ ਤੋਂ ਜ਼ਰੂਰੀ ਹੁੰਦੀਆਂ, ਇੱਕ ਹੁੰਦੀਆਂ ਸ਼ਾਖਾ ਅਧਿਅਕਸ਼ ਔਰ ਦੂਸਰੀ ਹੁੰਦੀ ਅ, ਜ਼ਿਲ੍ਹਾ ਸੰਯੋਜਕ। ਅੱਜ ਦੋਨੇ ਹੀ ਮਤਲਬ ਮੇਰੇ ਨਜ਼ਦੀਕ ਸਲੀਮ ਗਿੱਲ ਜੀ ਵੀ ਔਰ ਦੀਪਕ ਸੱਭਰਵਾਲ ਜੀ ਬਤੌਰ ਜ਼ਿਲ੍ਹਾ ਸੰਯੋਜਕ ਔਰ ਸ਼ਾਖਾ ਅਧਿਅਕਸ਼ ਅੰਮ੍ਰਿਤਸਰ, ਅੱਜ ਇਹਨਾਂ ਦੀਆਂ ਨਿਯੁਕਤੀਆਂ ਮੈਂ ਕਹਿ ਸਕਦਾ ਕਿ ਅੰਮ੍ਰਿਤਸਰ 'ਚ ਜਿਹੜੀ ਮੈਂ ਪਿਛਲੇ ਦਿਨ ਘੋਸ਼ਣਾ ਕਰਕੇ ਆਇਆ ਸੀ ਕਿ ਤੁਹਾਨੂੰ ਬੜਾ ਘੱਟ ਟਾਈਮ ਮਿਲਿਆ ਵਾ, ਔਰ ਉਹਦੇ 'ਚ ਮੈਂ ਦੀਪਕ ਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਜਿੱਥੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਅੱਛਾ ਕੰਮ ਕਰਕੇ ਅਗਲੀ ਅੱਗੇ ਟੀਮ ਜਿਹੜੀ ਆ ਵਧਾਈ ਆ। ਨਾਲ ਦੀ ਨਾਲ ਹੀ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਅ, ਰਾਜਕੁਮਾਰ ਗਿੱਲ ਸਾਹਿਬ, ਪੰਜਾਬ ਸਿੰਘ ਅ, ਜੀ ਔਰ ਬੋਬੀ ਜੀ ਤੇ ਬਾਕੀ ਸਾਰੀ ਜਿਹੜੀ ਟੀਮ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਵਾਂ ਕਿ ਜਲੰਧਰੋਂ ਜਾ ਕੇ ਇੱਕ ਚੰਗੀ ਸਿਲੈਕਸ਼ਨ ਜਿਹੜੀ ਹੈ, ਇੱਕ ਚੰਗਾ ਕਾਰਿਆਕਰਤਾ ਜਿਹੜਾ ਵਾ ਉਹ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਨਾਲ ਜੋੜਿਆ ਵਾ। ਔਰ ਮੈਨੂੰ ਵੀ ਅ, ਘੋਸ਼ਣਾ ਕਰਦੇ ਹੋਏ ਬੜਾ ਹਰਸ਼ ਫੀਲ ਹੋ ਰਿਹਾ ਵਾ ਕਿ ਆਉਣ ਵਾਲੇ ਦਿਨਾਂ 'ਚ ਇਹ ਸਾਡੀ ਦੋ ਮੈਂਬਰੀ ਜਿਹੜੀ ਟੀਮ ਆ, ਇਹ ਬਾਕੀਆਂ ਸਾਰਿਆਂ ਦੀ ਸਲਾਹ ਮਸ਼ਵਰੇ ਨਾਲ ਨਿਯੁਕਤੀਆਂ ਜਿਹੜੀਆਂ ਕਰਕੇ ਉਹਨਾਂ ਦੀ ਵੀ ਘੋਸ਼ਣਾ ਜਿਹੜੀ ਕਰੂਗੀ। ਔਰ ਸਤਾਈ ਔਰ ਅਠਾਈ ਤਰੀਕ ਨੂੰ ਅ, ਹਿਮਾਚਲ ਤੋਂ ਬਹੁਤ ਬ- ਵੱਡੇ ਤਾਦਾਦ ਦੇ ਅੰਦਰ ਸੰਗਤ ਜਿਹੜੀ ਆ ਪਾਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਤੇ ਆ ਰਹੀ ਆ। ਉਹਦੀਆਂ ਤਿਆਰੀਆਂ ਦੀ ਜਿਹੜੀ ਆ ਅੱਜ ਇੱਕ ਜਿਹੜੀ ਵਿਸ਼ੇਸ਼ ਜਿਹੜੀ ਮੀਟਿੰਗ ਸੀ, ਉਹ ਵੀ ਪੂਰੀ ਸਫਲਤਾਪੂਰਵਕ ਹੋਈ ਆ। ਤਾਂ ਦੁਬਾਰਾ ਫਿਰ ਮੈਂ ਅ, ਗਿੱਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ, ਸਲੀਮ ਜੀ ਨੂੰ, ਕਿ ਅੱਜ ਇਹਨਾਂ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਸਿਰ ਤੇ ਇਹਨਾਂ ਦੇ ਪਈ ਆ ਔਰ ਪੂਰੀ ਇਮਾਨਦਾਰੀ ਨਾਲ ਜਿਹੜੀ ਉਸ ਨੂੰ ਨਿਭਾਉਣਗੇ।
ਜੋ ਬੋਲੇ ਸੋ ਨਿਰਭੈ।
भगवान वाल्मीकि महाराज की जय।
ਬਾਬਾ ਦਾਸ ਆਈ ਹੈ, ਬਾਬਾ ਦਾਸ ਆਈ ਹੈ, ਰਤਨਾਕਰ ਜੋਤੀ ਆਈ ਹੈ, ਜੋ ਬੋਲੇ ਸੋ ਨਿਰਭੈ।
नई रोशनी लाई है। नई रोशनी लाई है। नई रोशनी लाई है। भगवान वाल्मीकि महाराज की जय।